ਹਾਂਜੀ ਗਾਇਸ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ gur sidhu pb twenty-three। ਤੇ ਸ਼ੁਰੂ ਕਰਦੇ ਹਾਂ ਜੀ ਅੱਜ ਦਾ vlog. ਦਫ਼ਤਰ ਚ ਆਇਆ, ਦੋ ਤਿੰਨ ਦਿਨ ਬਾਅਦ ਆਇਆ ਜੀ ਮੈਂ ਦਫ਼ਤਰ ਚ, ਨਾਲੇ ਫਤਿਹਗੜ੍ਹ ਸਾਹਿਬ ਦੀਆਂ ਦੇਖ ਲਈਏ ਹੁਣ, ਕਿਉਂਕਿ ਸੰਗਤ ਹੁਣ ਤੋਂ ਹੀ ਜੁੜਨ ਲੱਗ ਗਈ। ਗੁਰਦੁਆਰਾ ਸਾਹਿਬ ਕਨੀ ਜਾ ਕੇ ਆਇਆ, ਬੜੀ ਭੀੜ ਸੀਗੀ ਉੱਥੇ, ਤੇ ਤੁਹਾਨੂੰ ਵੀ ਮੈਂ ਦਿਖਾਉਣਾ ਬਾਹਰ, ਤੇ ਤੁਹਾਨੂੰ ਵੀ ਲੱਗਣ ਲੱਗ ਜਾਣਾ ਵੀ ਹਾਂ ਵਾਕਈ ਬਾਹਰ ਪਤਾ ਲੱਗਣ। ਹੁਣ ਸਫਾਈਆਂ ਚ ਕੱਲ੍ਹ ਕਰਕੇ ਗਏ ਨੇ ਲੰਗਰਾਂ ਵਾਲੇ, ਜਿਹੜੇ ਇੱਥੇ ਸਾਡੇ ਦਫ਼ਤਰ ਦੇ ਸਾਹਮਣੇ ਜਿਨ੍ਹਾਂ ਨੇ ਲੰਗਰ ਲਾਉਣਾ ਹੈ, ਉਹ ਸਭ ਸਾਫ਼ ਕਰਕੇ ਤੁਹਾਨੂੰ ਦਿਖਾਉਣਾ ਮੈਂ। ਇੱਕ ਤਾਂ ਉਹ ਦੇਖੋ ਜੀ, ਇੱਥੇ ਆ ਸਾਰੀ ਜਿਹੜੀ ਕੰਧ ਦੇ ਨਾਲ ਨਾਲ ਜਗ੍ਹਾ ਸਾਰੀ ਸਫਾਈ ਕਰ ਗਏ ਉੱਥੇ, ਆਪਣੀ ਆਪਣੀ ਜਗ੍ਹਾ ਸਾਫ਼ ਕਰ ਗਏ ਨੇ। ਤੇ ਹੁਣ ਇੱਥੇ ਫੇਰਨਗੇ ਬਸ, ਠੀਕ ਹੈ ਜੀ। ਤੇ ਹੁਣ ਬਾਕੀ ਤੇ ਆਹ ਦੇਖੋ ਸੰਗਤ ਮੱਥਾ ਟੇਕਣ ਆਉਂਦੀ। ਇਹ ਲੰਗਰ ਵਾਲੇ ਨੇ ਸਾਰੇ ਸਮਾਨ ਲੈ ਕੇ ਆ ਗਏ ਲੰਗਰ ਦਾ, ਆਉਣ ਲੱਗ ਗਈਆਂ ਭਰ ਭਰ ਕੇ ਟਰਾਲੀਆਂ। ਆਹ ਨਗਰ ਨਿਗਮ ਦੀਆਂ ਟਰਾਲੀਆਂ, ਇਹ ਸਫਾਈਆਂ ਕਰਦੇ ਫਿਰਦੇ ਨੇ ਜੀ। ਹੁਣ ਹਾਂ ਭਾਈ ਦੇਖੋ ਨਾ, ਅੱਜ ਗੇੜਾ ਆਪਾਂ ਆਪ ਲਾਉਣ ਲੱਗੇ ਆ, ਦੇਖ ਲਓ। ਰਣਵੀਰ ਸਿੰਘ ਬਿਠਾਤਾ ਅੱਜ ਪਿੱਛੇ। ਮੈਂ ਪੁੱਤ ਬੈਠ ਬੇਟਾ, ਬਹਿ ਜਾ ਬੇਟਾ, ਬਹਿ ਜਾ ਬੇਟਾ। ਹੂੰ ਹਾਂਜੀ ਗਾਇਜ਼, ਆਪਾਂ ਆ ਗਏ ਆਪਣੇ ਪਿੰਡ, ਤੇ ਹੁਣ ਆਪਾਂ ਲੈਣ ਚੱਲੇ ਆ ਸਰਦਾਰ ਜੀ ਨੂੰ ਟਿਊਸ਼ਨ ਤੋਂ, ਤੇ ਉਹਨੂੰ ਵੀ ਛੁੱਟੀ ਹੋ ਗਈ। ਤੇ ਕਿਉਂਕਿ ਮੈਂ ਬਹੁਤ ਘੱਟ ਫੂਡ ਵਲੌਗ ਬਹੁਤ ਘੱਟ ਬਣਾਇਆ ਜੀ, ਤੇ ਅੱਜ ਫੇਰ ਆਪਾਂ ਫੂਡ ਵਲੌਗ ਹੀ ਬਣਾਵਾਂਗੇ, ਕਿਉਂਕਿ ਦਿਨ 'ਚ ਮੇਰਾ ਨਾ ਦੋ ਤਿੰਨ ਦਿਨ ਹੋ ਗਏ ਟਾਈਮ ਨਹੀਂ ਲੱਗਿਆ। ਨੇ ਮੈਂ ਇੱਥੇ ਹੀ ਆਪਾਂ ਨੂੰ ਚੁੱਲ੍ਹੇ ਨਹੀਂ ਆਉਂਦਾ ਵੀ ਆਪਣੇ ਪਰਿਵਾਰ ਦਾ ਹੀ ਨੇ ਵਿਆਹ, ਆਪਣੇ ਪਰਿਵਾਰ 'ਚ ਗੁੜੀਆ ਦਾ ਵਿਆਹ ਹੈ। ਪੂਰਾ ਪ੍ਰੋਗਰਾਮ ਦਿਖਾਵਾਂਗੇ ਤੁਹਾਨੂੰ ਪੂਰਾ, ਕਿਉਂਕਿ ਤਾਂ ਹੀ ਫਿਰ ਅੱਜ ਮੈਂ ਸੋਚਿਆ ਵੀ ਅੱਜ ਵੀ ਆਪਣਾ ਫੂਡ ਵਲੌਗ ਬਣਾ ਦਿੰਦੇ ਅੱਜ ਆਪਾਂ। ਠੀਕ ਹੈ, ਸਰਦਾਰ ਜੀ ਵੀ ਬੈਠੇ ਵੇਟ ਕਰਦੇ ਹੋਣੇ ਆਪਣੀ, ਵੀ ਮੈਂ ਹੀ ਲੈ ਕੇ ਆਇਆ, ਕੱਲ ਵੀ ਮੈਂ ਹੀ ਲੈ ਕੇ ਆਇਆ ਸੀ, ਕਿਉਂਕਿ ਮੈਂ ਲਗਾਤਾਰ ਚਾਰ ਸਾਲ ਬੱਸ ਵੀ ਚਲਾਈ ਆ, ਟਰੱਕ ਵੀ ਚਲਾਇਆ, ਪਰ ਘੱਟ ਉਮਰ ਦੇ ਵਿੱਚ ਬਥੇਰਾ ਕੁਝ ਦੇਖਿਆ ਜੀ, ਬਥੇਰੀ ਦੁਨੀਆ ਘੁੰਮੀ ਆ, ਬਹੁਤ ਘੁੰਮਿਆ ਜੀ, ਪੂਰਾ ਇੰਡੀਆ ਬਿਲਕੁਲ ਇਕੱਲਾ ਘੁੰਮਿਆ ਮੈਂ, ਇੰਡੀਆ ਦੇ ਸਾਰੇ ਕਿਤੇ ਘੁੰਮਿਆ ਮੈਂ ਬਥੇਰੀ ਵਾਰੀ। ਪ੍ਰਮਾਤਮਾ ਨੇ ਵੀ ਰੱਖਿਆ, ਪ੍ਰਮਾਤਮਾ ਬਚਾਇਆ ਵੀ ਆ ਬਥੇਰੀ ਵਾਰੀ। ਯੂਪੀ ਦੇ ਵਿੱਚ ਪੈਂਦਾ ਉੱਤਰ ਪ੍ਰਦੇਸ਼ 'ਚ ਪੈਂਦਾ ਜੀ, ਸੀਤਾਪੁਰ, ਲਖਨਊ ਤੋਂ ਪਹਿਲਾਂ ਆਉਂਦਾ। ਉੱਥੇ ਨਾ ਮੈਂ ਕੀ ਕਰਿਆ, ਉੱਥੇ ਅੰਬ ਲੋਡ ਕਰਨਾ ਸੀਗਾ ਮੈਂ, ਗੱਡੀ ਉੱਥੇ ਖੜੀ ਮੇਰੀ। ਚਲੋ ਮੈਨੂੰ ਉੱਥੋਂ ਅੰਬ, ਮੈਂ ਆਉਣਾ ਸੀਗਾ ਪੰਜਾਬ ਨੂੰ, ਅੰਬ ਮੈਨੂੰ ਅੰਬ ਮਿਲ ਗਿਆ, ਪਰ ਮੈਨੂੰ ਬਾਣੀਆ ਕਹਿੰਦਾ ਵੀ ਅੰਬ ਵਾਲਾ, ਚਲੋ ਲਾਲਾ ਕਹਿੰਦਾ ਵੀ ਤੈਨੂੰ ਪਰ ਕਲਕੱਤੇ ਦਾ ਮਾਲ ਪਿਆ ਮੇਰੇ ਕੋਲ, ਜੇ ਲੋਡ ਕਰ ਲੇਗਾ ਤਾਂ ਤੈਨੂੰ ਵਧੀਆ ਭਾੜਾ ਲਾ ਦੂੰਗਾ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਬਾਈ, ਕਲਕੱਤੇ ਦਾ ਮਾਲ ਲੋਡ ਕਰ ਲਿਆ ਜੀ। ਕਲਕੱਤੇ ਦਾ ਮਾਲ ਲੋਡ ਕਰਿਆ ਬਾਈ, ਇੱਕ ਨਾ ਉੱਥੇ ਕੋਈ ਅੰਬਾਲੇ ਦੀ ਕੋਈ ਛੋਟੀ ਗੱਡੀ ਸੀ ਚਾਰ ਸੌ ਸੱਤ, ਉਹ ਉਹ ਮੁੰਡਾ ਜਾਣੀ ਕਿ ਕੱਚੇ ਮਾਲ ਤੇ ਹੀ ਚੱਲਦਾ ਤਾ। ਚਲੋ ਮੈਂ ਭਾਈ ਉਹ ਮੇਰੇ ਕੋਲ ਆ ਗਿਆ, ਕਹਿੰਦਾ ਬਾਈ ਤੇਰੇ ਕੋਲ ਕੱਚਾ ਮਾਲ ਆ, ਕਹਿੰਦਾ ਵੀ ਤੂੰ ਮੁੰਡੇ ਨੂੰ ਨਾਲ ਲੈ ਜਾ, ਮੇਰੇ ਕੋਲ ਮੁੰਡਾ ਵਿਹਲਾ ਹੀ ਆ, ਵੀ ਪੰਜਾਬੀ ਆ ਆਪਣਾ ਮੁੰਡਾ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜੇ ਪੰਜਾਬੀ ਆ ਤਾਂ ਆਪਾਂ ਲੈ ਜਾਂਦੇ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਭਾਈ, ਜੇ ਪੰਜਾਬੀ ਆ ਮੁੰਡਾ ਤਾਂ ਜ਼ਰੂਰ ਲੈ ਕੇ ਜਾਊਂਗਾ। ਮੁੰਡਾ ਮੈਂ ਦੇਖਿਆ, ਮੁੰਡਾ ਭੋਲਾ ਜਿਹਾ ਮੁੰਡਾ ਭਾਈ। ਚਲੋ ਮੇਰੇ ਕੋਲ ਜੀ ਸੱਤਰ ਅੱਸੀ ਹਜ਼ਾਰ ਰੁਪਈਆ ਤਾਂ ਪਹਿਲਾਂ ਹੀ ਸੀਗਾ, ਤੀਹ ਪੈਂਤੀ ਹਜ਼ਾਰ ਰੁਪਈਆ ਮੈਨੂੰ ਉਹ ਅੰਬ ਵਾਲਿਆਂ ਨੇ ਕਿਰਾਇਆ ਦਿੱਤਾ। ਉਹੀ ਭਾਈ ਕੀ ਹੋਇਆ, ਉਹ ਮੁੰਡਾ ਨਾ ਜੀ ਗੱਡੀ 'ਚ, ਮੈਨੂੰ ਨਹੀਂ ਸੀ ਪਤਾ ਵੀ ਗੱਡੀ ਦੇ ਵਿੱਚੋਂ ਉਹ ਨਾ ਜੇਬਾਂ ਨੂੰ ਐਂ ਦੇਖੀ ਜਾਵੇ, ਚੈੱਕ ਕਰੀ ਜਾਵੇ। ਉਹਨੂੰ ਪਤਾ ਲੱਗ ਗਿਆ ਜਿੱਥੇ ਪੇਮੈਂਟ ਪਈ ਤੀ, ਉਹਨੇ ਉਹਨੇ ਪਤਾ ਲੱਗ ਲਿਆ ਵੀ ਇੱਥੇ ਪਈ ਆ ਪੇਮੈਂਟ। ਇਹ ਦੇਖ ਲਓ ਤੁਸੀਂ, ਕਲਕੱਤੇ ਜਾਂਦੇ ਜਾਂਦੇ ਉਹਨੇ ਦਸ ਹਜ਼ਾਰ ਰੁਪਈਆ ਉਡਾਤਾ ਜੀ ਵਿੱਚੋਂ ਪੈਸਿਆਂ ਦੇ, ਦਸ ਹਜ਼ਾਰ ਰੁਪਈਆ ਗਾਇਬ ਕਰਤਾ। ਉਹਨੇ ਕਿਹਾ ਵੀ ਜੇ ਮੈਂ ਸਾਰੇ ਚੱਕੂਗਾ ਤਾਂ ਪਤਾ ਲੱਗ ਜੂਗਾ, ਵੀ ਮੈਂ ਥੋੜੇ ਥੋੜੇ ਚੱਕੂਗਾ ਤਾਂ ਪਤਾ ਨਹੀਂ ਲੱਗਣਾ। ਭਾਈ ਜਦ ਮੈਂ ਜਾ ਕੇ ਦੇਖੇ ਪੈਸੇ ਭਾਈ ਘਟ ਗਏ, ਫਿਰ ਮੈਂ ਦੇਖੇ ਵੀ ਇੰਨੇ ਦੇ ਟੂਲ ਟੈਕਸ ਲੱਗ ਗਏ, ਇੰਨਾ ਰੋਟੀ ਤੇ ਖਰਚਾ ਆ ਗਿਆ, ਸਾਰਾ ਖਰਚਾ ਮੇਰਾ ਲਿਖਿਆ ਹੁੰਦਾ ਸੀਗਾ। ਦੇਖਿਆ ਮੈਂ ਕਿਹਾ ਵੀ ਬਾਕੀ ਦਸ ਹਜ਼ਾਰ ਕਿੱਥੇ ਗਿਆ? ਮੈਂ ਤਾਂ ਉਹਨੂੰ ਭਾਈ ਵੈਸੇ ਦਬਕਾ ਮਾਰਿਆ, ਓਏ ਮਹਾਂ ਤੈਂ ਪੈਸੇ ਚੱਕੇ ਨੇ? ਮੈਂ ਦੇਖ ਲਾ, ਮੈਂ ਇੱਥੇ ਗੱਡੀਆਂ ਮੇਰੇ ਪਿੱਛੇ ਮਹਾਂ ਆ ਰਹੀਆਂ ਨੇ ਚਾਰ ਪੰਜ, ਤੈਨੂੰ ਮੈਂ ਤੈਨੂੰ ਕਰ ਦਿਆਂ ਤੇਰਾ ਇਲਾਜ। ਭਾਈ ਉਹ ਤਾਂ ਮੰਨ ਗਿਆ ਜੀ, ਜਦੇ ਚਾਰ ਹਜ਼ਾਰ ਰੁਪਇਆ ਕੱਢ ਕੇ ਮੇਰੇ ਹੱਥ ਤੇ ਫੜਾਤਾ ਉਹਨੇ ਜੇਬ ਚੋਂ। ਜਦ ਉਹਨੇ ਚਾਰ ਹਜ਼ਾਰ ਰੁਪਇਆ ਕੱਢ ਕੇ ਰੱਖਿਆ ਮੇਰੀ ਜੇਬ 'ਚ, ਮੇਰੇ ਨਾਲ ਫਿਰ ਦੋ ਮੁੰਡੇ ਬਠਿੰਡੇ ਵਾਲੀ ਸਾਈਡ ਦੇ ਤੇ, ਉਹ ਕਹਿੰਦੇ ਵੀਰੇ ਹੁਣ ਆਪਾਂ ਨੇ ਲੈ ਕੇ ਨਹੀਂ ਜਾਣਾ ਇਹਨੂੰ। ਨਾਲੇ ਤਾਂ ਉਹਦੀ ਕਟਾਈ ਕਰੀ ਉੱਥੇ ਹੀ, ਕਟਾਈ ਕਰਕੇ ਉਹਨੂੰ ਉੱਥੇ ਹੀ ਛੱਡ ਆਂਦਾ ਫਿਰ ਕਲਕੱਤੇ ਹੀ। ਉਹ ਕਹਿੰਦਾ ਵੀ ਇਹਦਾ ਕੀ ਇਤਬਾਰ ਆ, ਤੇਰੇ ਰਾਸਤੇ 'ਚ ਸੱਟ ਫੇਟ ਮਾਰੇ ਜਾਂ ਕੀ ਹੈ, ਜਾਣੀ ਕਿ ਨਾ ਇੰਨਾ ਭੇਤ ਮੈਨੂੰ ਹੈ ਨਹੀਂ ਸੀ। ਇਹੋ ਜਿਹੇ ਕਈ ਵਾਰੀ ਇਹੋ ਜਿਹੇ ਵਾਕਿਆ ਮੇਰੇ ਨਾਲ ਹੋਏ ਨੇ, ਇਹ ਹੌਲੀ ਹੌਲੀ ਬੰਦੇ ਨੂੰ ਪਤਾ ਲੱਗਦਾ। ਇਸ ਕਰਕੇ ਫਿਰ ਇਹੋ ਜਿਹੇ ਹਾਲਾਤ ਦੇਖ ਕੇ ਮੈਂ ਮੈਂ ਕਿਹਾ ਵੀ ਨਹੀਂ, ਇਹ ਕੰਮ ਬਿਲਕੁਲ ਆਪਣੇ ਵੱਸ ਦਾ ਨਹੀਂ ਹੈਗਾ। ਫਿਰ ਆਪਾਂ ਨੇ ਉਹ ਕੰਮ ਹੀ ਛੱਡਤਾ ਜੀ। ਮੈਂ ਤਾਂ ਕਦੇ ਗਿਆ ਹੀ ਨਹੀਂ ਜੀ ਫਿਰ ਗੱਡੀ ਗੁੱਡੀ ਤੇ, ਕਦੇ ਵੀ ਨਹੀਂ ਗੱਡੀ ਨਾਲ ਗਿਆ ਮੈਂ ਜੀ।
ਚਲੋ ਠੀਕ ਹੈ ਜੀ, ਫਿਰ ਹੁਣ ਸਰਹੰਦ ਪਹੁੰਚ ਕੇ ਮਿਲਦੇ ਹਾਂ ਆਪਾਂ। ਬਸ ਮੈਂ ਪਹੁੰਚਣ ਵਾਲਾ ਹੀ ਹਾਂ ਸਰਹੰਦ, ਭਵਜੋਤ ਨੂੰ ਲੈ ਲਵਾਂ ਮੈਂ। ਚਣਾ ਚਨਾ ਸੂਪ ਲਾਓ ਜੀ, ਦੇਖ ਲਓ ਤੁਹਾਡੇ ਕੋਲ ਫੇਰ ਆ ਗਿਆ ਅੱਜ ਦੁਬਾਰਾ।
ਲਗਾ ਸਕਦੇ। ਅਰੇ ਸਰ, ਬੜੀ ਮਿਹਰਬਾਨੀ।
ਹੋਰ ਸੁਣਾਓ?
ਜੀ, ਮੈਂ ਮੁੱਕਦੀ ਗੱਲ ਤੁਹਾਡੇ ਨਾਲ ਮੁਕਾਵਾਂ, ਮੈਂ ਇੱਧਰ ਆ ਜਾਓ ਤੁਸੀਂ ਭਾਜੀ, ਉਨੀ ਦੇਰ ਤੱਕ ਆਪਣਾ ਕਰ ਲਓ।
ਇੱਧਰ ਆ ਜਾਓ। ਲਓ ਜੀ, ਚਨਾ ਸੂਪ ਦੇ ਦਰਸ਼ਨ ਕਰਾਵਾਂ ਪਹਿਲਾਂ ਤੁਹਾਨੂੰ। ਲੈ ਭਾਈ ਦੇਖ, ਆਹ ਹੁੰਦਾ ਚਨਾ ਸੂਪ, ਕਾਲੇ ਛੋਲਿਆਂ ਦਾ ਸੂਪ।
ਨਾ ਯਾਰ।
ਹਰ ਪੀ ਕੇ ਉਹ ਪੀ ਕੇ ਦੇਖ ਤੂੰ।
ਬਸ ਜੀ, ਤੁਸੀਂ ਪੀ ਲਓ, ਇੱਕ ਕਰਾ ਲਓ ਬਸ।
ਲੈ
ਇੱਕੇ ਕਰਦੇ।
ਇੱਕੇ ਕਰਦੇ ਫਿਰ ਉਹਨੇ, ਇਹਨੂੰ ਹੋਰ ਕੁਝ ਦਿੰਨੇ ਆ ਫਿਰ।
ਠੰਡਾ ਮਿਲ ਗਿਆ ਨਹੀਂ?
ਜਾਂ ਤੂੰ ਕੋਲਡ ਡਰਿੰਕ ਲੈ ਲਓ ਫਿਰ, ਤੂੰ ਖਾ ਲੈ। ਲਓ ਜੀ, ਆਪਾਂ ਤਾਂ ਪੀਂਦੇ ਆ ਚਨਾ ਸੂਪ, ਸੁਖਵਿੰਦਰ ਵੀ ਆ ਰਿਹਾ ਤੇ ਉਹ ਵੀ ਕਹਿੰਦਾ ਮੈਂ ਚਨਾ ਸੂਪ ਹੀ ਪੀਣਾ।
अपना यूट्यूब पे गिरते के नाम से
ਹਾਂ, YouTube ਆਪਣਾ ਹੈਗਾ gur sidhu pb twenty-three P B ਤੇਈ।
ਗੁਰ ਸਿੱਧੂ ਪੀਵੀ ਤੇ।
ਲਓ ਜੀ ਦੇਖੋ, ਇਹ ਹੈਗਾ ਚਨਾ ਸੂਪ, ਆ ਵਿੱਚ ਚਾਂਪ ਹੈ।
ਹਾਂਜੀ, ਲੈ ਕੇ
ਵਾਹ ਤੇਰੇ ਉਹ ਤੇਰੀ। ਲਓ ਜੀ, ਹੁਣ ਦੇਖਦੇ ਆ ਗਰਮ ਕਿੰਨੀ ਕੁ ਹੈ।
ਨਾਰਮਲੀ ਹੋਊਗਾ ਸੂਪ ਤਾਂ ਪੂਰਾ ਗਰਮ ਹੈ।
ਹੈਂ? ਫਿਰ ਤਾਂ ਬਾਈ ਮਾੜਾ ਜਿਹਾ ਠੰਡਾ ਠੰਡਾ ਹੋ ਜਾਣ ਤੋਂ ਮਾੜਾ ਜਿਹਾ।
ਅਸੀਂ ਹੁਣ ਜਿਹੜਾ ਕੈਸ਼
ਦੂਆ ਸੂਪ ਜ਼ਿਆਦਾ ਵਧੀਆ ਇਹਦੇ ਨਾਲੋਂ, ਹਨਾ, ਉਹ ਜ਼ਿਆਦਾ ਵਧੀਆ।
ਮਸ਼ਰੂਮ।
ਹੂੰ।
ਬਾਬਾ ਜੀ, ਕੀ ਹਾਲ ਨੇ? ਵਧੀਆ ਸਰ, ਵਧੀਆ ਜੀ। ਆਪ ਲਾ ਲਓ, ਆਪ ਮਲਾਈ ਬੇਟਾ ਸਪੈਸ਼ਲ।
ਲਓ ਜੀ, ਭਵਜੋਤ ਤਾਂ ਉਧਰ ਚਾਂਪ ਲਾ ਕੇ ਖਾਣ ਤੇ ਬੜੀ ਵਧੀਆ ਹੈ ਵੀ, ਸੂਪ ਵੀ ਬੜਾ ਸਵਾਦ, ਜਾਣੀ ਕਿ ਇਹਦੇ ਨਾਲੋਂ ਉਹ ਜ਼ਿਆਦਾ ਸਵਾਦ ਹੈ ਜਿਹੜਾ ਮਸ਼ਰੂਮ ਸੂਪ ਤਾਂ।
ਸੁਖਵਿੰਦਰ ਤਾਂ ਆਇਆ ਨਹੀਂ ਹਲੇ ਤੱਕ। ਦੇਖੋ ਹੁਣ ਨਾ ਅਹ ਸ਼ਹੀਦੀ ਜੋੜ ਮੇਲੇ ਕਰਕੇ ਜਾਮ ਦੇਖੋ, ਪਿੱਛੇ ਤੁਹਾਨੂੰ ਦਿਖਾਉਣਾ ਮੈਂ।
ਕੋਈ ਐਡੀ ਗੱਲ ਨਹੀਂ ਹੈ।
ਦੇਖੋ ਜਾਮ, ਕਿਉਂਕਿ ਹੁਣ ਬਾਈ ਲੋਕ ਦੂਰ ਦੂਰ ਤੋਂ ਆ ਰਹੇ ਨੇ, ਲੰਗਰਾਂ ਵਾਲੇ ਆ ਰਹੇ ਨੇ। ਦੇਖੋ ਹਾਏ ਜਾਮ ਲੱਗਦਾ, ਬਸ ਇੱਥੇ ਤੋਂ ਅੱਗੇ ਕੋਈ ਗੱਡੀ ਨਹੀਂ ਜਾ ਸਕਦੀ ਹੁਣ ਇਹ ਤੋਂ ਬਾਅਦ। ਮੈਂ ਕੀ ਬਣਾ ਰਿਹਾ?
ਉਹਨਾਂ ਦੇ ਰੂਟੀਨ ਚ ਮਹੀਨੇ ਚ ਆ ਰਹੀ।
ਪਨੀਰ ਪਨੀਰ ਮਲਾਈ ਟਿੱਕਾ।
ਗਿਆ ਪਨੀਰ ਮਲਾਈ ਟਿੱਕਾ, ਵੈਰੀ ਗੁੱਡ ਯਾਰ। ਮੈਨੂੰ ਪਹਿਲਾਂ ਦੱਸਦਾ ਤੂੰ, ਮੈਂ ਚੱਲ ਹੁਣ ਕੱਲ ਨੂੰ ਇਹ ਖਾ ਕੇ ਜਾਵਾਂਗੇ। ਕੱਲ ਤੁਹਾਡੀ ਚਾਂਪ ਖਾਧੀ, ਅੱਜ ਸੂਪ ਪੀਤਾ, ਕੱਲ ਨੂੰ ਤੁਹਾਡਾ ਪਨੀਰ ਮਲਾਈ ਟਿੱਕਾ ਹੈ, ਕੱਲ ਨੂੰ ਇਹ ਖਾ ਕੇ ਜਾਵਾਂਗੇ। ਇਹ ਕਿੰਨੇ ਦੀ ਪਲੇਟ ਹੈ ਪਨੀਰ ਦੀ?
दो सौ बीस।
ਦੋ ਸੌ ਵੀਹ। ਕੀ ਕੀ ਪਾਇਆ ਵਾ ਇਹਦੇ ਚ ਦਿਖਾਈਗਾ? ਘੈਂਟ ਬਣਾਇਆ ਬਹੁਤ ਪੂਰਾ।
इसमें बहुत सारे मसाले पड़ते हैं जी, जो हमारे बाबूजी खुद स्पेशल तैयार करते हैं
ਅੱਛਾ, ਮਸਾਲੇ ਆਪਣੇ ਘਰੇ?
जी।
ਅੱਛਾ ਅੱਛਾ, ਹਾਂ, ਪੂਰਾ ਖਿਡਾਰੀ ਆ ਤੁਹਾਡਾ ਬਾਊ ਫਿਰ ਹੈ। ਮਸਾਲੇ ਆਪਣੇ ਤਿਆਰ ਕਰਕੇ ਪਾਉਂਦੇ ਹੋ ਤੁਸੀਂ, ਵੈਰੀ ਗੁੱਡ।
स्पेशल।
ਵਾਹ ਜੀ ਵਾਹ, ਬਹੁਤ ਵਧੀਆ। ਦੇਖਾਂ ਇੱਧਰ ਬੰਦਿਆਂ ਨੇ ਖਾ ਲਈ ਆਪਣੀ, ਹੋ ਗਿਆ ਕੰਮ, ਨਿਬੜ ਗਿਆ ਕੰਮ। ਤਾਂ ਇਹ ਕੁਝ ਵੀ ਨਹੀਂ ਖਾਧਾ ਤੂੰ ਤਾਂ ਬਸ ਯਾਰ ਕੁਝ ਨਹੀਂ। ਆਓ ਦੇਖੋ ਇੱਧਰ, ਉਹ ਵੀ ਉਹ ਵੀ ਕੀ ਹੈ ਦੱਸ, ਉਹ ਵੀ ਚਾਂਪ ਆ, ਉਹ ਵੀ ਚਾਂਪ ਆ। ਇਹ ਚਿਕਨ ਹੈ, ਚਿਕਨ ਹੈ। ਅੱਛਾ ਚਿਕਨ ਹੈ, ਮੈਂ ਕਿਹਾ ਚਾਂਪ ਹੀ ਲੱਗ ਰਹੀ ਹੈ। ਕਿੰਨੇ ਪੈਸੇ ਹੋ ਗਏ ਸਰ? ਨਹੀਂ ਹੁਣ ਮੈਂ ਸੂਪ ਪੀ ਲਿਆ, ਭਰਜੋਤ ਨੇ ਚਾਂਪ ਖਾ ਲਈ, ਕੀਰਤ ਨੇ ਕੋਲਡ ਡਰਿੰਕ ਪੀ ਲਿਆ, ਨਹੀਂ ਕੁਝ ਖਾਧਾ ਨਹੀਂ। ਤੇ ਹੁਣ ਬਾਕੀ ਦਾ ਬਲੌਗ ਪਿੰਡ ਜਾ ਕੇ ਕੰਪਲੀਟ ਕਰਾਂਗੇ ਆਪਾਂ। ਤੁਸੀਂ ਜੁੜੇ ਰਹੋ gur sidhu pb twenty-three ਦੇ ਨਾਲ। Thank you ਜੀ, ਓਕੇ।